ਤੇ ਬੀਬੀ ਬੜੀ ਸਫਾਈ ਦੇ ਰਹੀ ਸੀ। ਪਿਛਲੇ ਦਿਨਾਂ ਦੇ ਦੌਰਾਨ ਇੱਕ ਇੰਟਰਵਿਊ ਹੋਈ ਆ, ਸੀਨੀਅਰ ਪੱਤਰਕਾਰ ਸਿਮਰਨਜੋਤ ਸਿੰਘ ਮੱਕੜ ਨੇ ਆਪਣੇ ਅਦਾਰੇ ਦੇ ਉੱਪਰ ਉਹਨਾਂ ਦੀ ਇੰਟਰਵਿਊ ਕੀਤੀ। ਉਸ ਇੰਟਰਵਿਊ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਉਹ ਸਾਰਿਆਂ ਨੇ ਸੁਣਿਆ ਹੀ ਆ। ਉਸ ਦੇ ਵਿੱਚ ਉਹਨੇ ਕਿਹਾ ਕਿ ਮੇਰੇ ਜੋ ਘਰ ਆ, ਕੋਠੀ ਆ, ਉਹ ਮੇਰੀ ਲੋਨ ਤੇ ਆ, ਗੱਡੀ ਵੀ ਲੋਨ ਤੇ ਆ।
ਗੱਡੀ ਵੀ ਲੋਨ ਤੇ ਆ, ਕਿਤੇ ਉਹਦੇ ਤੇ ਦੁਬਾਰੇ ਸਕੰਜਾ ਕਸਣ ਦਾ ਹਰਜਿੰਦਰ ਇਹ ਵੀ ਹੋ ਸਕਦਾਗਾ ਵੀ ਜਦੋਂ ਉਹ ਜ਼ਮਾਨਤ ਤੇ ਬਾਹਰ ਆਈ, ਬਾਹਰ ਆਉਣ ਸਾਰ ਉਹਨੇ ਆਪਣੀਆਂ ਸਫਾਈਆਂ ਜਿਹੜੀਆਂ ਦੇਣੀਆਂ ਪੇਸ਼ ਕਰਤੀਆਂ ਹਨਾ, ਵੀ ਮੈਂ ਸਫਾਈਆਂ ਦੇਵਾਂ, ਮੈਂ ਚੈਨਲ ਤੇ ਆਵਾਂ, ਵੀ ਮੈਂ ਕਿਤੇ ਨਾ ਕਿਤੇ ਸੱਚੀ ਸਾਬਤ ਹੋ ਜਾਊਂਗੀ। ਉਹ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਉਹਦੀ ਜਾਨ ਲਈ ਉਹ ਬਣੀਆਂ ਨੇ। ਇੱਕ ਸਵਾਲ ਇਹ ਵੀ ਪੈਦਾ ਹੁੰਦਾ ਵੀ ਇੱਕ ਸਰਕਾਰ ਵੱਲੋਂ ਕ੍ਰਾਂਤੀ ਚਲਾਈ ਗਈ, ਇੱਕ ਯੁੱਧ ਚਲਾਇਆ ਗਿਆ ਨਸ਼ਿਆਂ ਦੇ ਵਿਰੁੱਧ, ਕਿਤੇ ਨਾ ਕਿਤੇ ਵੱਡੇ ਖੁਲਾਸੇ ਕੀਤੇ ਗਏ ਵੀ ਅਸੀਂ ਇੰਨੇ ਫੜ ਲਏ, ਘਰ ਢਾਏ ਜਾ ਰਹੇ ਆ, ਵੱਡੇ ਪੱਧਰ ਤੇ ਘਰਾਂ ਦੇ ਉੱਪਰ ਬੁਲਡੋਜ਼ਰ ਚਲਾਇਆ, ਔਰ ਇਹ ਦਾਅਵਾ ਵੀ ਕੀਤਾ ਜਾ ਰਿਹਾ ਡੀਜੀਪੀ ਪੰਜਾਬ ਵੱਲੋਂ ਵੀ ਇਕੱਤੀ ਮਈ ਤੱਕ ਪੰਜਾਬ ਨਸ਼ਾ ਮੁਕਤ ਹੋ ਜਾਏਗਾ।
ਪਿੰਡਾਂ ਦੀਆਂ ਤਸਵੀਰਾਂ ਅੱਜ ਵੀ ਮਾਵਾਂ ਤਰਾਹ ਤਰਾਹ ਕਰਕੇ ਰੋਂਦੀਆਂ ਨੇ। ਕਈ ਥਾਵਾਂ ਦੇ ਉੱਪਰ ਸਰਕਾਰ ਸਖਤ ਹੁੰਦੀ ਨਜ਼ਰ ਆਈ ਆ। ਸਰਕਾਰ ਕਹਿ ਰਹੀ ਆ ਅਸੀਂ ਨਸ਼ਿਆਂ ਨੂੰ ਨੱਥ ਪਾ ਲਈ ਆ, ਪਰ ਮੈਨੂੰ ਇਹ ਲੱਗ ਰਿਹਾ ਕਿ ਜਿਹੜੇ ਛੋਟੇ-ਮੋਟੇ ਤਸਕਰ ਨੇ ਜਾਂ ਨਸ਼ੇੜੀ ਕਹਿ ਸਕਦੇ ਆ, ਉਹਨਾਂ ਦੇ ਉੱਪਰ ਹੀ ਨੱਥ ਪਈ ਆ। ਹਲੇ ਵੱਡੇ ਜਿਹੜੇ ਮਗਰਮੱਛ ਨੇ ਉਹਨਾਂ ਦੇ ਉੱਪਰ ਨੱਥ ਨਹੀਂ ਪਈ।
ਪੱਥਰ ਰੱਖ ਰਹੇ ਨੇ। ਹੁਣ ਤਾਂ ਇਹ ਜਿਹੜਾ ਹੈਗਾ ਵੇਖਣ ਨੂੰ ਮਿਲ ਰਿਹਾ, ਬੀਤੀ ਕੱਲ ਇੱਕ ਨੀਂਹ ਪੱਥਰ ਰੱਖਿਆ ਗਿਆ, ਨੀਂਹ ਪੱਥਰ ਹੀ ਹਿੰਦੀ ਦੇ ਵਿੱਚ, ਔਰ ਦਿੱਲੀ ਦੇ ਇੱਕ ਵੱਡੇ ਹਾਰੇ ਹੋਏ ਲੀਡਰ ਦਾ ਜਿਹੜਾ ਨਾਮ ਵੱਡੇ ਅੱਖਰਾਂ 'ਚ, ਪੰਜਾਬ ਦੇ ਮੁੱਖ ਮੰਤਰੀ ਦਾ ਨਾਮ ਛੋਟੇ ਜਿਹੇ ਅੱਖਰਾਂ ਦੇ ਵਿੱਚ।
ਲੋਕ ਕਹਿੰਦੇ ਨੇ ਯਾਰ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਾਂਗੇ ਵੀ ਕਿਹਨੂੰ ਵੋਟ ਪਾਉਣੀ ਹੈ।
ਹੂੰ
ਲੋਕ ਇਹ ਵੀ ਕਹਿੰਦੇ ਨੇ ਕਿ ਅਸੀਂ ਜਿਹੜੀ ਆਸ ਦੇ ਨਾਲ ਸਰਕਾਰ ਬਣਾਈ ਸੀ ਉਹ ਆਸ ਸਾਡੀ ਪੂਰੀ ਨਹੀਂ ਹੋਈ।
ਹੁਣ ਪੂਰਾ ਜ਼ੋਰ ਲੱਗਿਆ ਪਿਆ ਲੁਧਿਆਣੇ ਵਾਲੀ ਬਾਈ ਇਲੈਕਸ਼ਨ ਜਿੱਤਣ ਤੇ। ਲੁਧਿਆਣੇ ਵਾਲੀ ਬਾਈ ਇਲੈਕਸ਼ਨ ਜਿੱਤਣੀ ਐਡੀ ਇਹਨਾਂ ਲਈ ਜਿਹੜਾ ਹੈਗਾ ਵੱਕਾਰ ਦਾ ਸਵਾਲ ਕਿਉਂ ਬਣ ਗਈ? ਉਹ ਵੀ ਇੱਕ ਰਾਜ ਸਭਾ ਦੇ ਮੌਜੂਦਾ ਮੈਂਬਰ ਨੂੰ, ਐਮਪੀ ਨੂੰ ਸੀਟ ਛਡਵਾ ਕੇ ਲੁਧਿਆਣੇ ਦੇ ਵਿੱਚ ਉਹਨਾਂ ਨੂੰ ਖੜੇ ਕਰਨਾ।
ਜੇਕਰ ਅੱਜ ਵਪਾਰੀਆਂ ਦੇ ਲਈ ਐਲਾਨ ਕੀਤਾ ਸੀ ਤਾਂ ਪੰਜਾਬ ਦੇ ਪਾਣੀਆਂ ਦੇ ਲਈ ਵੀ ਐਲਾਨ ਕਰਨਾ ਸੀ, ਪੰਜਾਬ ਦੀ ਕਿਸਾਨੀ ਦੇ ਲਈ ਵੀ ਐਲਾਨ ਕਰਨਾ ਸੀ। ਪੰਜਾਬ ਦੇ ਕਿਸਾਨ ਬੇਹੱਦ ਦੁਖੀ ਨੇ।
ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ ਤੇ ਅੱਜ ਗੱਲ ਕਰਾਂਗੇ ਪੰਜਾਬ ਦੇ ਬੜੇ ਭਖਦੇ ਮਸਲਿਆਂ ਤੇ। ਨੀਂਹ ਪੱਥਰ ਹੋ ਗਏ ਪੰਜਾਬ ਦੇ ਵਿੱਚ, ਉਹਨਾਂ ਨੂੰ ਕੌਣ ਜਿਹੜਾ ਉਹਨਾਂ ਦਾ ਉਦਘਾਟਨ ਕਰ ਰਿਹਾ, ਤੇ ਨਾਲ ਹੀ ਜਿਹੜਾ ਇੱਕ ਬਾਈ ਇਲੈਕਸ਼ਨ ਵੀ ਆ ਗਈ ਆ ਲੁਧਿਆਣੇ ਦੀ, ਉਸ ਤੇ ਵੀ ਗੱਲਬਾਤ ਕਰਾਂਗੇ ਤੇ ਕੁਝ ਹੋਰ ਮਸਲੇ ਜਿਹੜੇ ਬੜੇ ਅਹਿਮ ਨੇ। ਨਸ਼ਿਆਂ ਨੂੰ ਲੈ ਕੇ ਪੰਜਾਬ ਦਾ ਕੀ ਸਿਨੈਰੀਓ ਆ, ਕਿ ਬਾਕੀ ਨਸ਼ੇ ਪੰਜਾਬ ਚੋਂ ਘਟ ਗਏ ਨੇ, ਕਿਉਂਕਿ ਇਕੱਤੀ ਮਈ ਤੱਕ ਦੀ ਡੀਜੀਪੀ ਪੰਜਾਬ ਨੇ ਜਿਹੜੀ ਹੈਗੀ ਆ ਡੇਟਲਾਈਨ ਦਿੱਤੀ ਆ ਵੀ ਇਕੱਤੀ ਮਈ ਤੱਕ ਪੰਜਾਬ ਨਸ਼ਾ ਮੁਕਤ ਹੋ ਜਾਊਗਾ। ਹੋਰ ਵੀ ਬੜੇ ਮਸਲੇ ਨੇ, ਮੇਰੇ ਨਾਲ ਮੇਰੇ ਸਾਥੀ ਹਰਜਿੰਦਰ ਸਿੰਘ ਢਿੱਲੋਂ ਜੁੜਨਗੇ। ਢਿੱਲੋਂ ਸਾਹਿਬ, ਥੋੜਾ ਜਿਹਾ ਵਿੱਚ ਗੈਪ ਪੈ ਗਿਆ ਸੀ, ਕਾਫੀ ਮਹੀਨਿਆਂ ਬਾਅਦ ਜਿਹੜਾ ਹੈਗਾ ਦੁਬਾਰੇ ਫਿਰ ਇਹਨਾਂ ਨੇ ਮੀਡੀਆ 'ਚ ਐਂਟਰੀ ਕੀਤੀ ਆ ਤੇ ਸਵਾਗਤ ਵੀ ਕਰਦੇ ਆ, ਤੇ ਨਾਲ ਜਿਹੜਾ ਹੈਗਾ ਇਸ ਤੇ ਚਰਚਾ ਵੀ ਕਰਾਂਗੇ। ਹਰਜਿੰਦਰ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ।
ਜੀ, ਬਹੁਤ ਬਹੁਤ ਸ਼ੁਕਰੀਆ On Point the sorry team ਦਾ, ਤੇ ਤੁਸੀਂ ਸਪੈਸ਼ਲ ਲੁਧਿਆਣੇ ਤੋਂ ਚੱਲ ਕੇ ਚੰਡੀਗੜ੍ਹ ਪਹੁੰਚੇ ਹੋ ਤੇ ਇੱਥੇ ਪਹੁੰਚਣ
ਇੰਨਾ ਗੈਪ ਪੈ ਗਿਆ, ਕੀ ਚੱਕਰ ਹੋ ਗਿਆ?
ਗੈਪ ਬਈ ਸਿਹਤ ਠੀਕ ਆ, ਗੁਰੂ ਮਹਾਰਾਜ ਦੀ ਕਿਰਪਾ ਗਈ।
ਸਿਹਤਾਂ ਠੀਕ ਨੇ?
ਗੈਪ ਪੈਣ ਦਾ ਕਾਰਨ ਦੋ ਕਾਰਨ ਸੀਗੇ।
ਹੂੰ
ਇੱਕ ਤਾਂ ਇਹ ਸੀਗਾ ਵੀ ਮੈਂ ਅੱਕ ਜੇ ਚੁੱਕਿਆ ਸੀਗਾ ਮੀਡੀਆ ਤੋਂ ਵੀ ਯਾਰ ਸਾਰੀ ਦਿਹਾੜੀ ਸਿਆਸਤ ਕੋਈ ਕਰਦਾ, ਵਿਊਸ਼ਿਪ ਕਿਸੇ ਚੈਨਲ ਨੂੰ ਆਉਂਦੀ ਆ ਹਨਾ, ਤੇ ਆਪਾਂ ਸਾਰੀ ਦਿਹਾੜੀ ਮਗਜ ਖਪਾਈ ਕਰ ਰਹੇ ਆ। ਚਲੋ ਆਪਣਾ ਕੰਮ ਆ ਕਿੱਤਾ ਹਨਾ, ਤੇ ਆਪਣਾ ਜਿਵੇਂ ਕਹਿੰਦੇ ਨੇ ਵੀ ਪੰਜਾਬੀ ਦੇ ਵਿੱਚ ਆਪਾਂ ਆਪਦੀ ਜ਼ੁਬਾਨ ਗੰਦੀ ਕਰਕੇ ਇੱਕ ਦੂਜੇ ਤੇ ਬਲੇਮ ਵੀ ਫਲਾਨਾ ਲੀਡਰ ਜੀ ਤੁਹਾਨੂੰ ਆਹ ਕਹਿ ਗਿਆ ਤੁਸੀਂ ਕੀ ਕਹਿਣਾ ਚਾਹੋਗੇ, ਫਲਾਨਾ ਲੀਡਰ ਆਹ ਕਹਿ ਗਿਆ ਤੁਸੀਂ ਕੀ ਕਹਿਣਾ ਚਾਹੋਗੇ।
ਹੂੰ ਹੂੰ
ਹਾਲਾਂਕਿ ਜਿਸ ਅਦਾਰੇ ਦੇ ਵਿੱਚ ਮੈਂ ਹੁਣ ਆਇਆ ਉਹ ਅਦਾਰਾ ਬੜਾ ਵਧੀਆ ਹੈਗਾ, ਚੜ੍ਹਦੀ ਕਲਾ ਰੱਖੇ ਵਾਹਿਗੁਰੂ ਹਨਾ।
ਹੂੰ
ਜੇ ਸਾਡੀ ਨਿਭੀ ਤਾਂ ਤੇ ਅਸੀਂ ਚੰਗਾ ਸੋਚਾਂਗੇ, ਚੰਗਾ ਸਾਹਮਣੇ ਲੈ ਕੇ ਆਵਾਂਗੇ, ਇਹੀ ਸਾਡੀ ਸੋਚ ਆ।
ਹੂੰ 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 ਜੀ
ਮੈਂ ਹੁਣ ਇਸ ਵਕਤ ਜਿਹੜਾ ਕਿ ਡੇ ਟੂ ਡੇ ਅਦਾਰੇ ਦੇ ਵਿੱਚ ਆ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਵੀ ਕਹਿਣਾ ਚਾਹਾਂਗਾ ਕਿ ਸਾਡੇ ਡੇ ਟੂ ਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਕਿਉਂਕਿ ਜੇ ਚੰਗਾ ਸੁਣਨਾ ਤਾਂ ਚੰਗਾ ਦੇਖਣਾ ਤਾਂ ਇਹੋ ਜਿਹੇ ਚੈਨਲਾਂ ਨੂੰ ਲਿਆਉਣਾ ਪਵੇਗਾ ਜਿਵੇਂ।
ਜ਼ਰੂਰ ਲਿਆਉਣਾ ਪਵੇਗਾ।
ਹਾਂ
ਹਰਜਿੰਦਰ, ਸਮਾਜ ਦੇ ਵਿੱਚ ਬਹੁਤ ਸਾਰੇ ਮਸਲੇ ਦਿਨੋਂ ਦਿਨ ਡੇਲੀ ਨਵਾਂ ਮਸਲਾ ਦੇਖਣ ਨੂੰ ਮਿਲਦਾ। ਆਮ ਲੋਕਾਂ ਦਾ ਪ੍ਰਤੀਕਰਮ ਕੋਈ ਹੋਰ ਹੁੰਦਾ ਉਹਦੇ ਉੱਪਰ, ਆਮ ਲੋਕ ਉਹਨੂੰ ਹੋਰ ਨਜ਼ਰੀਏ ਤੋਂ ਵੇਖਦੇ, ਪਰ ਇੱਕ ਪੱਤਰਕਾਰ ਦੀ ਜਿਹੜੀ ਰਿਸਰਚ ਵਾਲੀ ਡੂੰਘਾਈ ਵਾਲੀ ਅੱਖ ਹੁੰਦੀ ਆ, ਉਹ ਉਹਨੂੰ ਬੜੀ ਘੋਖਦੀ ਆ, ਉਹਦੀ ਬੜੀ ਪੜਤਾਲ ਕਰਦੀ ਆ, ਖੋਜ ਕਰਦੀ ਆ ਵੀ ਮਸਲਾ ਕਿਵੇਂ ਸਮਾਜ ਦੇ ਵਿੱਚ ਪੈਦਾ ਹੋਇਆ ਹਨਾ। ਇੱਕ ਇੱਕ ਮਸਲਿਆਂ ਤੇ ਆਪਾਂ ਗੱਲ ਕਰਾਂਗੇ। ਅੱਜ ਦਾ ਚਰਚਿਤ ਜਿਹੜੀ ਬੜੀ ਅੱਜ ਚਰਚਾ ਚੱਲ ਰਹੀ ਆ ਮੀਡੀਆ ਦੇ ਵਿੱਚ, ਅਮਨਦੀਪ ਕੌਰ ਇੱਕ ਥਾਰ ਵਾਲੀ ਕਾਂਸਟੇਬਲ ਬਠਿੰਡੇ ਫੜੀ ਗਈ ਸੀ ਪਿੱਛੇ ਜੀ, ਉਸ ਤੋਂ ਬਾਅਦ ਉਹ ਜ਼ਮਾਨਤ ਤੇ ਬਾਹਰ ਆ ਗਈ।
ਹਾਂ
ਇੱਕ ਨਿੱਜੀ ਚੈਨਲ ਤੇ ਉਹ ਇੰਟਰਵਿਊ ਦਿੰਦੀ ਆ, ਬੜੇ ਖੁਲਾਸੇ ਕਰਦੀ ਆ, ਮੈਂ ਆਹ ਲੋਨ ਤੇ ਲੈਤਾ, ਮੈਂ ਉਹ ਲੋਨ ਲੋਨ ਤੇ ਲੈਤਾ, ਉਹ ਆਪਦੀਆਂ ਸਫਾਈਆਂ ਪੇਸ਼ ਕਰਦੀ ਆ।
ਬਿਲਕੁਲ ਬਿਲਕੁਲ।
ਅੱਜ ਫੇਰ ਵਿਜੀਲੈਂਸ ਨੇ ਚੱਕ ਲਿਆ, ਕੀ ਗੱਲ ਹੋ ਗਈ ਵੀ ਅੱਜ ਫੇਰ ਚੱਕ ਲਿਆ?
ਦੇਖੋ, ਦੋ ਗੱਲਾਂ ਹੁੰਦੀਆਂ ਹਰਜਿੰਦਰ ਬਾਈ ਇਹ ਇਹਦੇ ਵਿੱਚ। ਪਹਿਲਾ ਮਸਲਾ ਇਹ ਆ ਕਿ ਥਾਰ ਵਾਲੀ ਬੀਬੀ ਅਡਿੱਕੇ ਕਿਵੇਂ ਆਈ, ਅਡਿੱਕੇ ਕਿਉਂ ਚੜੀ?
ਹੂੰ
ਸਤਾਰਾਂ ਗ੍ਰਾਮ, ਮਹਿਜ ਸਤਾਰਾਂ ਗ੍ਰਾਮ ਉਹਦੇ ਕੋਲ ਨਸ਼ਾ ਸੀ।
ਹੂੰ
ਉਹ ਚੰਗੀ ਗੱਲ ਵੀ ਆ, ਸਰਕਾਰ ਜਿੱਥੇ ਨਸ਼ਾ ਤਸਕਰਾਂ ਨੂੰ ਠੱਲ ਪਾਉਣ ਤੇ ਲੱਗੀ ਆ, ਉੱਥੇ ਆਪਦਿਆਂ ਵੱਲ ਵੀ ਝਾਤ ਮਾਰ ਰਹੀ ਆ।
ਹੂੰ
ਜਿੱਥੇ ਸਰਕਾਰ ਕਹਿ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤਾਂ ਉੱਥੇ ਸਰਕਾਰ ਆਪਦਿਆਂ ਵੱਲ ਵੀ ਦੇਖਦੀ ਨਜ਼ਰ ਆ ਰਹੀ ਆ ਕਿ ਸਾਡਾ ਕੋਈ ਮੁਲਾਜ਼ਮ ਜਾਂ ਜਿਹੜੀਆਂ ਕੋਈ ਕਾਲੀਆਂ ਭੇਡਾਂ ਇਸ ਵਰਦੀ ਦੇ ਵਿੱਚ ਰਲੀਆਂ ਹੋਈਆਂ ਨੇ, ਉਹਨਾਂ ਦੇ ਉੱਪਰ ਵੀ ਸਕੰਜਾ ਕੱਸਦੀ ਨਜ਼ਰ ਆ ਰਹੀ ਆ।
ਹੂੰ ਹੂੰ ਹੂੰ
ਅੱਜ ਜਿਹੜਾ ਮਸਲਾ ਚਰਚਿਤ ਰਿਹਾ ਸਵੇਰ ਤੋਂ ਤੜਕਸਾਰ ਤੋਂ ਨੌ ਵਜੇ ਦੀ ਗੱਲ ਆ, ਕਹਿੰਦੇ ਕਿ ਉਸ ਨੂੰ ਵਿਜੀਲੈਂਸ ਨੇ ਆਪਣੇ ਦਫ਼ਤਰ ਸੱਦਿਆ।
ਹੂੰ
ਦਫ਼ਤਰ ਉਦੋਂ ਸੱਦਿਆ ਜਦੋਂ ਤੇ ਐਫ ਆਈ ਆਰ ਦਰਜ ਪੂਰੀ ਕਰ ਲਈ, ਆਮਦਨ ਤੋਂ ਵੱਧ ਜਿਹੜੇ ਕਿ ਜਾਇਦਾਦ ਬਣਾਉਣ ਦੇ ਦੋਸ਼ ਲੱਗੇ।
ਹੂੰ ਹੂੰ
ਇੱਕ ਕਰੋੜ ਪੈਂਤੀ ਲੱਖ ਦੀ ਜਿਹੜੀ ਕਿ ਉਹਦੀ ਜਾਇਦਾਦ ਆ ਉਹ ਫਰੀਜ਼ ਕਰਤੀ।
ਹੂੰ
ਤੇ ਲਗਾਤਾਰ ਜਿਹੜੀਆਂ ਕਿ ਇਹ ਅੱਜ ਖਬਰਾਂ ਆਉਂਦੀਆਂ ਰਹੀਆਂ।
ਹੂੰ
ਕੋਈ ਕਹਿ ਰਿਹਾ ਸੀ ਕਿ ਅਫਜ਼ਾਨਾ ਖਾਨ ਦੇ ਘਰ ਤੋਂ ਉਸ ਨੂੰ ਗ੍ਰਿਫਤ ਕੀਤਾ ਗਿਆ, ਕੋਈ ਕਹਿ ਰਿਹਾ ਸੀ ਕਿ ਉਸ ਨੂੰ ਉਸ ਸੱਦਿਆ ਗਿਆ, ਫਿਰ ਮੀਡੀਆ ਤੋਂ ਬਚ ਆਉਂਦੇ ਉਸ ਨੂੰ ਕਿਹਾ ਗਿਆ ਕਿ ਜੇਕਰ ਤੁਸੀਂ ਮੀਡੀਆ ਦੇ ਸਾਹਮਣੇ ਆਓਗੇ ਤਾਂ ਤੁਹਾਡੀ ਬੇਇੱਜ਼ਤੀ ਹੋਊਗੀ, ਤੁਹਾਡੇ ਨਾਲ ਅਸੀਂ ਗੱਲ ਕਰਨੀ ਆ, ਤੁਹਾਡੇ ਨਾਲ ਅਸੀਂ ਪੁੱਛਗਿੱਛ ਕਰਨੀ ਆ ਕਿ ਜਾਇਦਾਦ ਕਿੱਥੋਂ ਆਈ।
ਫੜਿਆ। ਹੂੰ ਹੂੰ
ਤੇ ਬੀਬੀ ਬੜੀ ਸਫਾਈ ਦੇ ਰਹੀ ਸੀ। ਪਿਛਲੇ ਦਿਨਾਂ ਦੇ ਦੌਰਾਨ ਇੱਕ ਇੰਟਰਵਿਊ ਹੋਈ ਆ, ਸੀਨੀਅਰ ਪੱਤਰਕਾਰ ਸਿਮਰਨਜੋਤ ਸਿੰਘ ਮੱਕੜ ਨੇ ਆਪਣੇ ਅਦਾਰੇ ਦੇ ਉੱਪਰ ਉਹਨਾਂ ਦੀ ਇੰਟਰਵਿਊ ਕੀਤੀ।
ਹੂੰ
ਉਸ ਇੰਟਰਵਿਊ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਉਹ ਸਾਰਿਆਂ ਨੇ ਸੁਣਿਆ ਹੀ ਆ। ਉਸ ਦੇ ਵਿੱਚ ਉਹਨੇ ਕਿਹਾ ਕਿ ਮੇਰੇ ਜੋ ਘਰ ਆ, ਕੋਠੀ ਆ, ਉਹ ਮੇਰੀ ਲੋਨ ਤੇ ਆ, ਗੱਡੀ ਵੀ ਲੋਨ ਤੇ ਆ।
ਹੂੰ ਹੂੰ ਗੱਡੀ ਵੀ ਲੋਨ ਤੇ ਆ,
ਤੇ ਸਭ ਤੋਂ ਚਰਚਿਤ ਸਭ ਤੋਂ ਚਰਚਿਤ ਗੱਲ ਜਿਹੜੀ ਕਿ ਰਾਇਲ ਐਕਸ ਦੀ ਘੜੀ ਸੀ, ਉਸ ਬਾਰੇ ਸਪੈਸ਼ਲ ਸਵਾਲ ਕੀਤਾ ਗਿਆ ਬਾਈ ਹੋਰਾਂ ਦੇ ਵੱਲੋਂ, ਤਾਂ ਉਹ ਕਹਿੰਦੀ ਹੈ ਕਿ ਵੀ ਇਹ ਮੇਰਾ ਕੋਈ ਰਿਸ਼ਤੇਦਾਰ ਬਾਹਰ ਗਿਆ ਹੋਇਆ, ਉਹਨੇ ਭੇਜੀ ਆ।
ਮੋਬਾਈਲ ਗਿਫਟ ਕੀਤੇ ਨੇ। ਹੂੰ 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 ਹੂੰ
ਤੁਸੀਂ ਇਹ ਦੇਖੋ ਵੀ ਇੱਕ ਲੱਖ ਤੀਹ ਹਜ਼ਾਰ ਦੇ ਨੀਅਰ ਅਬਾਊਟ ਉਹ ਘੜੀ ਆ, ਉਹਦਾ ਮੁੱਲ ਆ, ਕੀਮਤ ਆ।
ਹੂੰ ਹੂੰ
ਤੁਸੀਂ ਇਹ ਦੇਖੋ ਵੀ ਤੁਹਾਡਾ ਰਿਸ਼ਤੇਦਾਰ ਤੁਹਾਨੂੰ ਪੰਜ ਰੁਪਈਏ ਨਹੀਂ ਦਿੰਦਾ ਤੇ ਉਹਨੂੰ ਰਾਇਲ ਐਕਸ ਦੀ ਇੱਕ ਲੱਖ ਤੀਹ ਹਜ਼ਾਰ ਦੀ ਘੜੀ ਭੇਜਤੀ, ਹਨਾ।
ਸਹੀ ਹੈ। ਹੂੰ
ਅਜਿਹੀਆਂ ਜਿਹੜੀਆਂ ਕਿ ਗੱਲਾਂ ਨੇ ਉਹ ਸਾਹਮਣੇ ਆ ਰਹੀਆਂ ਨੇ ਉਸ ਦੇ ਬਾਰੇ।
ਹੂੰ
ਤੇ ਉਸ ਦੇ ਵਿੱਚੋਂ ਜਿਹੜਾ ਬੁਲਟ ਆ ਉਸ ਦਾ ਵੀ ਮੁੱਲ ਪਾਇਆ ਗਿਆ, ਥਾਰ ਦਾ ਮੁੱਲ ਪੰਦਰਾਂ ਲੱਖ ਪਾਇਆ ਗਿਆ, ਕੋਠੀ ਦਾ ਮੁੱਲ ਇੱਕ ਕਰੋੜ ਰੁਪਈਆ ਪਾਇਆ ਗਿਆ।
ਹੂੰ ਹੂੰ ਹੂੰ
ਜਿਹੜਾ ਉਹਦਾ ਮੋਬਾਈਲ ਫੋਨ ਸੀਗਾ ਆਈਫੋਨ, ਉਸ ਦਾ ਮੁੱਲ ਮੇਬੀ ਸ਼ਾਇਦ ਪੰਤਾਲੀ ਹਜ਼ਾਰ ਰੁਪਈਆ ਪਾਇਆ ਗਿਆ, ਹਨਾ। ਸਾਰੀ ਜਾਇਦਾਦ ਮਿਲਾ ਕੇ ਮੁੱਲ ਪਾ ਕੇ ਉਸ ਦਾ ਜਿਹੜਾ ਕਿ ਟੋਟਲ ਕੀਤਾ ਗਿਆ ਇੱਕ ਕਰੋੜ ਪੈਂਤੀ ਲੱਖ, ਇੱਕ ਕਰੋੜ ਪੈਂਤੀ ਲੱਖ ਉਸ ਦਾ ਜਿਹੜਾ ਕਿ ਟੋਟਲ ਕੀਤਾ ਗਿਆ।
ਹੂੰ
ਟੋਟਲ ਕਰਨ ਤੋਂ ਬਾਅਦ ਉਸ ਨੂੰ ਫਰੀਜ਼ ਕਰਤਾ।
ਹੂੰ ਹੂੰ
ਹੁਣ ਤੱਕ ਦੀ ਖਬਰ ਇਹ ਆ ਰਹੀ ਆ, ਕਿਉਂਕਿ ਉਸ ਨੂੰ ਕੋਰਟ ਦੇ ਵਿੱਚ ਜਿਹੜਾ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਵਿਜੀਲੈਂਸ ਨੇ ਪੇਸ਼ ਕਰਨਾ।
ਹੂੰ
ਕੋਰਟ ਦੇ ਵਿੱਚ ਕੀ ਕੁਛ ਨਿਕਲਦਾ ਉਹ ਹਲੇ ਆਉਣ ਵਾਲਾ ਸਮਾਂ ਦੱਸੇਗਾ। ਆਪਣੇ ਹਲੇ ਇਹ ਅਸਾਰ ਹੀ ਕਰ ਸਕਦੇ ਹਾਂ ਆਪਾਂ, ਅੰਦਾਜ਼ੇ ਹੀ ਲਾ ਸਕਦੇ ਹਾਂ ਵੀ ਇੰਨਾ ਕੁ ਕੁਛ ਉਹਦੇ ਵੱਲੋਂ ਹੋ ਸਕਦਾ, ਹਨਾ।
ਕਿਤੇ ਉਹਦੇ ਤੇ ਦੁਬਾਰੇ ਸਕੰਜਾ ਕਸਣ ਦਾ ਹਰਜਿੰਦਰ ਇਹ ਵੀ ਹੋ ਸਕਦਾ ਗਾ ਵੀ ਜਦੋਂ ਉਹ ਜ਼ਮਾਨਤ ਤੇ ਬਾਹਰ ਆਈ, ਬਾਹਰ ਆਉਣ ਸਾਰ ਉਹਨੇ ਆਪਣੀਆਂ ਸਫਾਈਆਂ ਜਿਹੜੀਆਂ ਦੇਣੀਆਂ ਪੇਸ਼ ਕਰਤੀਆਂ, ਹਨਾ, ਵੀ ਮੈਂ ਸਫਾਈਆਂ ਦੇਵਾਂ, ਮੈਂ ਚੈਨਲ ਤੇ ਆਵਾਂ, ਵੀ ਮੈਂ ਕਿਤੇ ਨਾ ਕਿਤੇ ਸੱਚੀ ਸਾਬਤ ਹੋ ਜਾਊਂਗੀ। ਉਹ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਉਹਦੀ ਜਾਨ ਲਈ ਉਹ ਬਣੀਆਂ ਨੇ।
ਬਿਲਕੁਲ, ਜਿਵੇਂ ਇੱਕ ਪੰਜਾਬੀ ਦੀ ਕਹਾਵਤ ਆ, ਮੂਸਾ ਭੱਜਾ ਮੌਤ ਤੋਂ, ਮੌਤ ਅੱਗੇ ਖੜੀ, ਹਨਾ।
ਹੂੰ
ਉਹਨੂੰ ਇਹ ਸੀਗਾ ਕਿ ਮੈਂ ਆਪਦੀ ਮਾਸ ਬਚਾ ਲਾਂਗੀ, ਤਾਂ ਉਹ ਮਾਸ ਨਹੀਂ ਬਚਿਆ।
ਹੂੰ ਸਹੀ ਹੈ।
ਜਿਵੇਂ ਕਿਸੇ ਨੇ ਸ਼ੇਰ ਨੇ ਪੁੱਛਿਆ ਚੂਹੇ ਨੂੰ, ਕਹਿੰਦਾ ਕਿ ਚੂਹਿਆ ਮਾਸ ਖਾਣਾ, ਉਹ ਕਹਿੰਦਾ ਆਪਦਾ ਬਚ ਜੇ ਉਹੀ ਬਹੁਤ ਆ, ਹਨਾ।
ਹਾਂ, ਆਪਦਾ ਸਹੀ ਹੈ, ਸਹੀ ਹੈ।
ਇਹ ਇਹ ਚੀਜ਼ਾਂ ਨੇ, ਮਤਲਬ ਇਹ ਪੰਜਾਬ ਦੇ ਵਿੱਚ ਜੇਕਰ ਕੋਈ ਵੀ ਆਪਾਂ ਨੰਗੀ ਅੱਖ ਦੇ ਨਾਲ ਦੇਖੀਏ ਤਾਂ ਉਹ ਸਾਰਾ ਕੁਝ ਦਿਖਦਾ।
ਹਾਂ, ਹੂੰ ਬਿਲਕੁਲ।
ਜੇ ਆਪਾਂ ਉਹਦੇ ਤੇ ਪੱਲੀ ਪਾ ਲਈਏ, ਆਪਦੇ ਉੱਪਰ ਅੱਖਾਂ ਦੇ ਉੱਪਰ ਮੀਚ ਲਈਏ, ਜੇ ਕਬੂਤਰ ਦੇ ਅੱਖਾਂ ਮੀਚਣ ਦੇ ਨਾਲ ਬਿੱਲੀ ਪਰੇ ਭੱਜ ਜੇ ਤਾਂ ਸ਼ਾਇਦ ਕੁਛ ਨਾ ਕੁਛ ਹੋਰ ਹੀ ਹੋਵੇ।
ਹੂੰ
ਪਰ ਹੁਣ ਜਿਹੜੀ ਕਬੂਤਰ ਆ ਉਹ ਵੀ ਨਹੀਂ ਅੱਖਾਂ ਮੀਚ ਰਿਹਾ ਤੇ ਬਿੱਲੀਆਂ ਨੇ ਜਿਹੜੀਆਂ ਉਹ ਥੱਲਿਓਂ ਬਾਹਰ ਆ ਰਹੀਆਂ ਨੇ।
ਹੂੰ ਅੱਛਾ, ਇਸੇ ਨਾਲ ਹੀ ਜੁੜੀ, ਚਲੋ ਇਹ ਇਹਨਾਂ ਤੇ ਤਾਂ ਸਕੰਜਾ ਕੱਸਿਆ ਗਿਆ, ਉਮੀਦ ਹੈ ਵੀ ਜਿੰਨਾ ਉਹਨੇ ਨਸ਼ੇ ਨਾਲ, ਰਿਪੋਰਟਾਂ ਦੇ ਅਨੁਸਾਰ, ਪੁਲਿਸ ਦੀਆਂ ਰਿਪੋਰਟਾਂ ਦੇ ਅਨੁਸਾਰ ਜੋ ਨਸ਼ੇ ਨਾਲ ਚਲੋ ਉਹਨੇ ਕਮਾਇਆ ਉਹ ਜ਼ਬਤ ਹੋਏਗਾ। ਪਰ ਇੱਕ ਸਵਾਲ ਇਹ ਵੀ ਪੈਦਾ ਹੁੰਦਾ ਵੀ ਇੱਕ ਸਰਕਾਰ ਵੱਲੋਂ ਕ੍ਰਾਂਤੀ ਚਲਾਈ ਗਈ, ਇੱਕ ਯੁੱਧ ਚਲਾਇਆ ਗਿਆ ਨਸ਼ਿਆਂ ਦੇ ਵਿਰੁੱਧ, ਕਿਤੇ ਨਾ ਕਿਤੇ ਵੱਡੇ ਖੁਲਾਸੇ ਕੀਤੇ ਗਏ ਵੀ ਅਸੀਂ ਇੰਨੇ ਫੜ ਲਏ, ਘਰ ਢਾਏ ਜਾ ਰਹੇ ਆ, ਵੱਡੇ ਪੱਧਰ ਤੇ ਘਰਾਂ ਦੇ ਉੱਪਰ ਬੁਲਡੋਜ਼ਰ ਚਲਾਇਆ, ਔਰ ਇਹ ਦਾਅਵਾ ਵੀ ਕੀਤਾ ਜਾ ਰਿਹਾ ਡੀਜੀਪੀ ਪੰਜਾਬ ਵੱਲੋਂ ਵੀ ਇਕੱਤੀ ਮਈ ਤੱਕ ਪੰਜਾਬ ਨਸ਼ਾ ਮੁਕਤ ਹੋ ਜਾਏਗਾ, ਇਕੱਤੀ ਮਈ ਤੋਂ ਬਾਅਦ ਪੰਜਾਬ 'ਚ ਨਸ਼ਾ ਨਹੀਂ ਮਿਲੇਗਾ। ਇਹ ਜਿਹੜਾ ਯੁੱਧ ਸ਼ੁਰੂ ਕੀਤਾ ਵੱਡੇ ਪੱਧਰ ਤੇ ਸਕੂਲਾਂ, ਕਾਲਜਾਂ, ਹੋਰ ਯੂਥ ਸਰਵਿਸ ਨਾਲ ਜੁੜ ਕੇ ਵੱਡੇ ਪੱਧਰ ਤੇ ਸਮਾਗਮ ਕਰਵਾਏ ਜਾ ਰਹੇ ਆ, ਕਿਵੇਂ ਵੇਖਦੇ ਹੋ ਵੀ ਇਹਦੇ ਨਾਲ ਨਸ਼ਾ ਖਤਮ ਹੋ ਜਾਏਗਾ?
ਦੇਖੋ, ਹਰ ਕੋਈ ਚਾਹੁੰਦਾ, ਹਰ ਇੱਕ ਮਾਂ ਚਾਹੁੰਦੀ ਆ ਜਿਹਦਾ ਪੁੱਤ ਚਲਾ ਗਿਆ ਜਾਂ ਜਿਹਦਾ ਪੁੱਤ ਨਸ਼ੇ ਦੀ ਭੇਟ ਚੜ ਗਿਆ, ਹਰ ਇੱਕ ਮਾਂ ਚਾਹੁੰਦੀ ਆ ਕਿ ਮੇਰਾ ਪੁੱਤ ਬਚ ਜੇ, ਮੇਰਾ ਘਰ ਬਚ ਜੇ।
ਹੂੰ ਹੂੰ ਹੂੰ
ਪੰਜਾਬ ਦੇ ਯੋਧੇ ਸੂਰਮੇ ਅਣਖੀ ਨੌਜਵਾਨ ਜਿੱਥੇ ਪੈਦਾ ਹੁੰਦੇ ਸੀ, ਜਿੱਥੇ ਪੰਜਾਬ ਨੂੰ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਸੀ, ਉਸੇ ਪੰਜਾਬ ਦੇ ਉੱਪਰ ਉੱਡਦਾ ਪੰਜਾਬ ਵਰਗੀਆਂ ਫਿਲਮਾਂ ਬਣੀਆਂ।
ਹੂੰ ਹੂੰ
ਠੀਕ ਹੈ, ਪੰਜਾਬ ਦੇ ਵਿੱਚ ਜਿੱਥੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਵੱਡੇ ਵਾਅਦੇ ਕੀਤੇ ਜਾ ਰਹੇ ਨੇ ਕਿ ਅਸੀਂ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਬਣਾ ਦਿਆਂਗੇ, ਪਰ ਪਿਛਲੇ ਦਿਨਾਂ ਦੀ ਇੱਕ ਖਬਰ ਆਈ, ਜੰਡਿਆਲੇ ਗੁਰੂ ਦੇ ਵਿੱਚ ਇੱਕ ਕੌਂਸਲਰ ਦਾ ਗੋਲੀਆਂ ਮਾਰ ਕੇ ਕਤਲ ਕਰਤਾ।
ਹੂੰ ਹੂੰ
ਉਹ ਵੀ ਇੱਕ ਕ੍ਰਾਈਮ ਦਾ ਹਿੱਸਾ।
ਕ੍ਰਾਈਮ ਦਾ ਹੂੰ ਉਹ ਵੀ ਕ੍ਰਾਈਮ ਆ।
ਜੇਕਰ ਨਸ਼ਾ ਇੱਕ ਕ੍ਰਾਈਮ ਆ ਤਾਂ ਉਹ ਵੀ ਇੱਕ ਕ੍ਰਾਈਮ ਦਾ ਹਿੱਸਾ।
ਹੂੰ
ਹਾਲਾਂਕਿ ਅੱਜ ਖਬਰ ਇਹ ਵੀ ਆਈ ਹੈ ਕਿ ਉਸ ਦੇ ਜਿਹੜੇ ਸ਼ੂਟਰ ਸੀ, ਜਿਹੜੇ ਕਾਤਲ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਹੂੰ
ਗ੍ਰਿਫਤਾਰ ਕਰ ਤਾਂ ਲਿਆ, ਪਰ ਆਖਰ ਕਦੋਂ ਤੱਕ ਮਾਵਾਂ ਦੇ ਪੁੱਤ ਮਰਦੇ ਰਹਿਣਗੇ, ਕਦੋਂ ਤੱਕ ਅਜਿਹਾ ਕੁਝ ਹੁੰਦਾ ਰਹੇਗਾ?
ਹੂੰ
ਉਸ ਦੇ ਵਿੱਚ ਇਹ ਵੀ ਨਿਕਲ ਕੇ ਸਾਹਮਣੇ ਆ ਰਿਹਾ ਕਿ ਜਿਹੜੇ ਨੇ ਗੋਲੀਆਂ ਮਾਰੀਆਂ ਉਹਦੇ ਉੱਪਰ ਐਨ ਡੀ ਪੀ ਐਸ ਦੇ ਤਹਿਤ ਪਰਚੇ ਕਈ ਦਰਜ ਨੇ।
ਹੂੰ
ਇਹ ਚੀਜ਼ਾਂ ਸਾਰਾ ਕੁਝ ਅਜੇ ਸਾਹਮਣੇ ਆ ਰਿਹਾ।
ਸਾਹਮਣੇ ਆ ਰਿਹਾ।
ਹਲੇ ਕੱਲ੍ਹ ਤੱਕ ਪਤਾ ਨਹੀਂ ਕੀ ਕੁਛ ਆਵੇਗਾ, ਜਦੋਂ ਤੱਕ ਆਪਾਂ ਇਹ ਚਰਚਾ ਕਰ ਰਹੇ ਹਾਂ ਉਦੋਂ ਤੱਕ ਪਤਾ ਨਹੀਂ ਕੀ ਕੁਛ ਆਵੇਗਾ, ਹਨਾ।
ਹੂੰ ਹੂੰ ਬਿਲਕੁਲ।
ਤਾਂ ਦੂਸਰੇ ਪਾਸੇ ਜਿਹੜੇ ਘਰਾਂ ਦੀ ਗੱਲ ਆ, ਘਰ ਢਾਏ ਜਾ ਰਹੇ ਨੇ, ਉਹ ਘਰ ਜਾਂ ਤਾਂ ਸ਼ਾਮਲਾਟ 'ਚ ਨੇ, ਜਾਂ ਉਹ ਮਤਲਬ ਥਾਂ ਸਾਂਝੀਆਂ ਥਾਵਾਂ ਤੇ ਨੇ, ਜਾਂ ਦੱਬੇ ਹੋਏ ਨੇ, ਕਹਿ ਇਹ ਕਹਿ ਸਕਦੇ ਹਾਂ ਆਪਾਂ, ਹਨਾ।
ਹੂੰ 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 ਹੋਰ ਸਾਂਝੀਆਂ ਥਾਵਾਂ ਜਿਹੜੀਆਂ ਆਪਣੀਆਂ ਦੱਬੇ ਹੋਏ ਨੇ। ਹੂੰ
ਤੇ ਉਹ ਘਰਾਂ ਦੇ ਉੱਪਰ ਬੁਲਡੋਜ਼ਰ ਚੱਲ ਰਿਹਾ, ਪੀਲਾ ਪੰਜਾ ਚੱਲ ਰਿਹਾ। ਜੇਕਰ ਇਦਾਂ ਹੀ ਬੁਲਡੋਜ਼ਰ ਚੱਲਣਾ ਹੁੰਦਾ ਤਾਂ ਫਿਰ ਪਿੱਛੇ ਚਰਚਾਵਾਂ ਚੱਲੀਆਂ ਸੀ ਕਿ ਬੀਬੀ ਅਮਨਦੀਪ ਕੌਰ ਦੀ ਇੱਕ ਕਰੋੜ ਦੀ ਜਿਹੜੀ ਕੋਠੀ ਆ ਉਸ ਤੇ ਬੁਲਡੋਜ਼ਰ ਕਿਉਂ ਨਹੀਂ ਚੱਲਿਆ?
ਹੂੰ ਉਸ ਤੇ ਬੁਲਡੋਜ਼ਰ ਚਲਾਓ। ਹੂੰ ਹੂੰ ਹੂੰ
ਇਹ ਸੋਸ਼ਲ ਮੀਡੀਆ ਦੀਆਂ ਖਬਰਾਂ ਨੇ, ਹਨਾ। ਪਰ ਪੂਰੀ ਗੱਲ ਕੀ ਹੁੰਦੀ ਆ, ਜਦੋਂ ਕੋਈ ਵੀ ਰਜਿਸਟਰੀ ਵਾਲਾ ਥਾਂ ਹੁੰਦਾ, ਕੋਈ ਵੀ ਇਦਾਂ ਦਾ ਜਗ੍ਹਾ ਹੁੰਦੀ ਆ ਜਿਸ ਦੇ ਉੱਪਰ ਕਿਸੇ ਨੇ ਕੋਠੀ ਉਸਾਰ ਲਈ ਆ, ਪ੍ਰੋਪਰ ਨੰਬਰਾਂ ਦੇ ਤਹਿਤ ਹੁੰਦਾ, ਉਸ ਤੇ ਬੁਲਡੋਜ਼ਰ ਨਹੀਂ ਚੱਲਦਾ, ਉਹ ਫਰੀਜ਼ ਕੀਤਾ ਜਾ ਸਕਦਾ ਹੁੰਦਾ।
ਹੂੰ ਬਿਲਕੁਲ ਬਿਲਕੁਲ। ਹੂੰ
ਫਰੀਜ਼ ਕਰਕੇ ਉਸ ਨੂੰ ਸਰਕਾਰ ਨਿਲਾਮ ਕਰ ਸਕਦੀ ਹੁੰਦੀ ਆ ਜਦੋਂ ਉਸ ਦੇ ਉੱਪਰ ਦੋਸ਼ ਜਿਹੜੇ ਉਹ ਪੂਰੀ ਤਰ੍ਹਾਂ ਸਾਬਤ ਹੋ ਜਾਣ।
ਨਿਲਾਮ ਕਰ ਸਕਦੇ, ਸਾਬਤ ਹੋ ਜਾਣ।
ਨਿਲਾਮ ਕਰਕੇ ਉਹ ਜਿਹੜਾ ਪੈਸਾ ਹੁੰਦਾ ਉਹ ਸਰਕਾਰ ਦੇ ਖਜ਼ਾਨੇ 'ਚ ਜਾਂਦਾ।
ਹੂੰ
ਅਜਿਹੀਆਂ ਜਿਹੜੀਆਂ ਕਿ ਗੱਲਾਂ ਹੁੰਦੀਆਂ ਨੇ। ਹਾਲਾਂਕਿ ਬਥੇਰੇ ਇੱਥੇ ਕਹਿ ਦਿੰਦੇ ਨੇ ਵੀ ਇਹਦੇ ਬੀਬੀ ਦੇ ਕਿਉਂ ਨਹੀਂ ਬੁਲਡੋਜ਼ਰ ਚੱਲਿਆ, ਇਹ ਖਣੀ ਸਰਕਾਰੀ ਆ ਜਾਂ ਇਹ ਆ ਜਾਂ ਉਹ ਆ, ਮਤਲਬ ਉਹ ਚੀਜ਼ਾਂ ਨਹੀਂ ਹੁੰਦੀਆਂ।
ਹੂੰ ਪਰ ਗਰਾਊਂਡ ਤਸਵੀਰਾਂ ਕੀ ਨੇ ਹਰਜਿੰਦਰ? ਨਸ਼ਾ ਘਟਿਆ ਇਸ ਯੁੱਧ ਨਾਲ, ਕੋਈ ਨਕੇਲ ਕਸੀ ਗਈ? ਤਸਵੀਰਾਂ ਕੀ ਕਹਿੰਦੀਆਂ ਨੇ ਪਿੰਡਾਂ ਦੀਆਂ?
ਪਿੰਡਾਂ ਦੀਆਂ ਤਸਵੀਰਾਂ ਅੱਜ ਵੀ ਮਾਵਾਂ ਤਰਾਹ ਤਰਾਹ ਕਰਕੇ ਰੋਂਦੀਆਂ ਨੇ।
ਹੂੰ
ਕਈ ਥਾਵਾਂ ਦੇ ਉੱਪਰ ਸਰਕਾਰ ਸਖਤ ਹੁੰਦੀ ਨਜ਼ਰ ਆਈ ਆ। ਸਰਕਾਰ ਕਹਿ ਰਹੀ ਆ ਅਸੀਂ ਨਸ਼ਿਆਂ ਨੂੰ ਨੱਥ ਪਾ ਲਈ ਆ, ਪਰ ਮੈਨੂੰ ਇਹ ਲੱਗ ਰਿਹਾ ਕਿ ਜਿਹੜੇ ਛੋਟੇ-ਮੋਟੇ ਤਸਕਰ ਨੇ ਜਾਂ ਨਸ਼ੇੜੀ ਕਹਿ ਸਕਦੇ ਆ, ਉਹਨਾਂ ਦੇ ਉੱਪਰ ਹੀ ਨੱਥ ਪਈ ਆ, ਹਲੇ ਵੱਡੇ ਜਿਹੜੇ ਮਗਰਮੱਛ ਨੇ ਉਹਨਾਂ ਦੇ ਉੱਪਰ ਨੱਥ ਨਹੀਂ ਪਈ।
ਹੂੰ ਤਸਕਰ ਨੇ। ਹੂੰ
ਕਿਉਂਕਿ ਆ ਪਿੱਛੇ ਜਿਹੇ ਇੱਕ ਖਬਰ ਮੈਂ ਸੁਣ ਰਿਹਾ ਸੀ, ਕਹਿੰਦੇ ਕਿ ਜਗਦੀਸ਼ ਭੋਲਾ ਵੀ ਬਾਹਰ ਆ ਰਿਹਾ, ਕਹਿੰਦੇ ਉਹ ਵੀ ਬਾਹਰ ਆ ਰਹੇ ਨੇ ਜਿਹੜੇ ਮਤਲਬ ਵੱਡੇ ਐਨ ਡੀ ਪੀ ਐਸ ਮਾਮਲੇ ਦੇ ਵਿੱਚ।
ਹੂੰ ਬਾਹਰ ਆ ਗਏ। ਸਭ ਤੋਂ ਵੱਡਾ ਤਾਂ ਜਿਹੜਾ ਹੈਗਾ ਗਾ ਖੁਲਾਸਾ ਇਹ ਹੋਇਆ ਨਾ, ਜਿਹੜੀਆਂ ਅੰਮ੍ਰਿਤਸਰ ਦੇ ਵਿੱਚ ਮਜੀਠੇ ਹਲਕੇ 'ਚ ਮੌਤਾਂ ਹੋਈਆਂ ਜ਼ਹਿਰੀਲੀ ਸ਼ਰਾਬ ਪੀ ਕੇ, ਉਹ ਲੋਕਾਂ ਨੇ ਸਿੱਧਾ ਕਿਹਾ ਵੀ ਅਸੀਂ ਐਮਐਲਏ ਦੇ ਪਿੰਡੋਂ ਲੈ ਕੇ ਆਉਂਦੇ ਆ।
ਹਾਂ ਬਿਲਕੁਲ, ਅਠਾਈ ਤੋਂ ਵੱਧ ਤਾਂ ਜਿਹੜੇ ਐਸਸੀ ਕੈਟਾਗਰੀ ਦੇ ਨਾਲ ਸੰਬੰਧਿਤ ਸੀ, ਮਜ਼ਦੂਰ ਭਾਈ ਨਾਲ ਭਾਈਚਾਰੇ ਨਾਲ ਸੰਬੰਧਿਤ ਸੀ, ਉਹਨਾਂ ਦੀ ਮੌਤ ਹੋਈ ਆ।
ਹੂੰ ਮਜ਼ਦੂਰ ਭਾਈਚਾਰੇ ਦੇ। ਹੂੰ
ਅਜਿਹੀ ਹੀ ਘਟਨਾ ਇੱਕ ਪਹਿਲਾਂ ਸੁਨਾਮ ਹੋਈ ਸੀ ਸੰਗਰੂਰ 'ਚ, ਉਹ ਮੈਂ ਕਵਰ ਕੀਤੀ ਸੀ, ਮੇਰੇ ਸਾਹਮਣੇ ਦੋ ਤਿੰਨ ਬੰਦਿਆਂ ਦੀ ਮੌਤ ਹੋਈ ਸੀਗੀ, ਕਿਉਂਕਿ ਉਹਨਾਂ ਨੂੰ ਹਸਪੀਟਲ ਲਿਆਂਦਾ ਗਿਆ, ਹਸਪੀਟਲ ਅਸੀਂ ਕਵਰ ਵੀ ਕੀਤਾ, ਤਾਂ ਉਹ ਜਦੋਂ ਹਸਪੀਟਲ ਲਿਆਂਦਾ ਗਿਆ ਤਾਂ ਉਹਨਾਂ ਦੀ ਉੱਥੇ ਮਤਲਬ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਮੌਤ ਹੋ ਗਈ।
ਸੰਗਰੂਰ 'ਚ, ਸੰਗਰੂਰ, ਹਾਂ। ਹੂੰ ਮੌਤ ਹੋ ਗਈ।
ਉਹਦਾ ਕਾਰਨ ਵੀ ਹਲੇ ਤੱਕ ਕੋਈ ਸਾਹਮਣੇ ਨਹੀਂ ਆਇਆ ਵੀ ਉਹ ਜ਼ਹਿਰੀਲੀ ਸ਼ਰਾਬ ਕਿੱਥੋਂ ਆਈ, ਕੀ ਕਾਰਨ ਸੀ।
ਨਹੀਂ ਕਿੱਥੋਂ ਆਈ?
ਜਿਹੜੀ ਸਿਆਸਤ ਆ ਉਹ ਭਖਦੀ ਰਹਿੰਦੀ ਆ, ਸਿਆਸੀ ਜਿਹੜੇ ਲੋਕ ਹੁੰਦੇ ਨੇ ਉਹ ਇਸ ਦੇ ਉੱਪਰ ਸਿਆਸਤ ਕਰਦੇ ਨੇ।
ਹੂੰ ਬਿਲਕੁਲ।
ਮੌਤਾਂ ਜਿਹੜੀਆਂ ਆਮ ਲੋਕਾਂ ਦੀਆਂ ਹੁੰਦੀਆਂ ਨੇ, ਆਮ ਲੋਕ ਮਰਦੇ ਰਹਿੰਦੇ ਨੇ।
ਹੂੰ
ਜਿਵੇਂ ਓਸ਼ੋ ਨੇ ਕਿਹਾ ਕਿ ਜਿਹੜੀ ਰਾਜਨੀਤੀ ਆ ਉਹ ਬੁੱਢਿਆਂ ਦੀ ਉਹ ਖੇਡ ਆ ਜਿਹੜੀ ਨੌਜਵਾਨਾਂ ਦੀਆਂ ਲਾਸ਼ਾਂ ਤੇ ਖੇਡੀ ਜਾਂਦੀ ਆ।
ਨੌਜਵਾਨਾਂ ਦੀਆਂ ਲਾਸ਼ਾਂ ਤੇ ਖੇਡੀ ਜਾਂਦੀ।
ਤੇ ਇੱਕ ਮੇਰੇ ਡਾਇਲੋਗ ਵੀ ਯਾਦ ਆ ਰਿਹਾ, ਇੱਕ ਜੋਰਾ ਮੂਵੀ ਆਈ ਸੀ ਦੀਪ ਸਿੱਧੂ ਦੀ, ਜਿਹੜੇ ਇਸ ਦੁਨੀਆ 'ਚ ਨਹੀਂ ਹੈਗੇ, ਉਹਦੇ ਵਿੱਚ ਡਾਇਲੋਗ ਸੀ ਕਿ ਬਦਮਾਸ਼ਾਂ ਦੀ ਆਖਰੀ ਪਨਾਹ ਹੁੰਦੀ ਆ ਰਾਜਨੀਤੀ।
ਹੂੰ ਹੂੰ ਰਾਜਨੀਤੀ। ਹੂੰ
ਹੁਣ ਤੁਸੀਂ ਇਹ ਦੇਖੋ ਵੀ ਕਿੰਨਾ ਕੁਝ ਚੱਲ ਰਿਹਾ ਇਸ ਦੁਨੀਆ ਤੇ, ਇਸ ਧਰਤੀ ਤੇ, ਖਾਸ ਕਰਕੇ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ।
ਬਿਲਕੁਲ। ਇਸੇ ਤੋਂ ਮੈਨੂੰ ਇੱਕ ਮੇਰੇ ਜ਼ਿਹਨ ਦੇ ਵਿੱਚ ਇਹ ਤਸਵੀਰਾਂ ਵੀ ਆ ਰਹੀਆਂ ਨੇ, ਲੰਬੇ ਸਮੇਂ ਤੋਂ ਵੇਖ ਰਹੇ ਹਾਂ, ਸਵਾਲ ਵੀ ਖੜੇ ਹੋ ਰਹੇ ਆ, ਵਿਰੋਧੀ ਧਿਰਾਂ ਵੀ ਕਹਿ ਰਹੀਆਂ ਨੇ ਕਿ ਪੰਜਾਬ ਨੂੰ ਕੋਈ ਹੋਰ ਚਲਾ ਰਿਹਾ, ਦਿੱਲੀ ਲੌਬੀ ਚਲਾ ਰਹੀ ਆ। ਚਲੋ ਜਦੋਂ ਤੋਂ ਦਿੱਲੀ ਦੀਆਂ ਵੋਟਾਂ ਪਈਆਂ ਤੇ ਦਿੱਲੀ ਦੇ ਵੱਡੇ ਲੀਡਰ ਵਿਹਲੇ ਹੋ ਗਏ, ਉਹ ਪੰਜਾਬ 'ਚ ਆ ਗਏ, ਉਹੀ ਮੀਟਿੰਗਾਂ ਲੈ ਰਹੇ ਨੇ, ਉਹੀ ਨੀਂਹ ਪੱਥਰ ਰੱਖ ਰਹੇ ਨੇ। ਹੁਣ ਤਾਂ ਇਹ ਜਿਹੜਾ ਹੈਗਾ ਵੇਖਣ ਨੂੰ ਮਿਲ ਰਿਹਾ, ਬੀਤੀ ਕੱਲ ਇੱਕ ਨੀਂਹ ਪੱਥਰ ਰੱਖਿਆ ਗਿਆ, ਨੀਂਹ ਪੱਥਰ ਹੀ ਹਿੰਦੀ ਦੇ ਵਿੱਚ, ਔਰ ਦਿੱਲੀ ਦੇ ਇੱਕ ਵੱਡੇ ਹਾਰੇ ਹੋਏ ਲੀਡਰ ਦਾ ਜਿਹੜਾ ਨਾਮ ਵੱਡੇ ਅੱਖਰਾਂ 'ਚ, ਪੰਜਾਬ ਦੇ ਮੁੱਖ ਮੰਤਰੀ ਦਾ ਨਾਮ ਛੋਟੇ ਜਿਹੇ ਅੱਖਰਾਂ ਦੇ ਵਿੱਚ।
ਜਿਹੜਾ ਪੰਜਾਬ ਆ ਨਾ, ਪੰਜਾਬ ਨੂੰ ਸਮਝਣਾ ਬੜਾ ਔਖਾ।
ਹੂੰ
ਪੰਜਾਬ ਦੇ ਲੋਕ ਆਪਣੇ ਅਜਿਹੇ ਨੇ, ਪੰਜਾਬ ਦੇ ਮੁੱਖ ਮੰਤਰੀ ਮੌਜੂਦਾ ਕਹਿੰਦੇ ਹੁੰਦੇ ਸੀ ਕਿ ਜੇ ਲੋਕ ਚਾਹਣ ਤਾਂ ਬੰਦਾ ਅਰਸ਼ ਤੇ, ਜੇ ਲੋਕ ਚਾਹਣ ਤਾਂ ਬੰਦਾ ਫਰਸ਼ ਤੇ।
ਹੂੰ ਹੂੰ
ਪੰਜਾਬ ਦੇ ਲੋਕ ਇੱਕ ਜਗ੍ਹਾ ਤੇ ਜਾ ਕੇ ਅੱਕ ਜੇ ਚੁੱਕੇ ਨੇ।
ਹੂੰ
ਪੰਜਾਬ ਦੇ ਲੋਕ ਕਹਿ ਰਹੇ ਨੇ, ਜਦੋਂ ਆਪਾਂ ਗਰਾਊਂਡ ਲੈਵਲ ਦੀ ਰਿਪੋਰਟ ਦੇਖਦੇ ਹਾਂ, ਗਰਾਊਂਡ ਤੇ ਲੋਕਾਂ ਦੇ ਵਿੱਚ ਆਫ ਕੈਮਰਾ ਤੁਸੀਂ ਵਿਚਰ ਕੇ ਦੇਖਿਓ ਕਦੇ, ਲੋਕ ਕਹਿੰਦੇ ਨੇ ਯਾਰ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਾਂਗੇ ਵੀ ਕਿਹਨੂੰ ਵੋਟ ਪਾਉਣੀ ਆ।
ਹੂੰ ਬਿਲਕੁਲ ਬਿਲਕੁਲ। ਹੂੰ
ਲੋਕ ਇਹ ਵੀ ਕਹਿੰਦੇ ਨੇ ਕਿ ਅਸੀਂ ਜਿਹੜੀ ਆਸ ਦੇ ਨਾਲ ਸਰਕਾਰ ਬਣਾਈ ਸੀ, ਉਹ ਆਸ ਸਾਡੀ ਪੂਰੀ ਨਹੀਂ ਹੋਈ।
ਪੂਰੀ ਨਹੀਂ ਹੋਈ।
ਪੰਜਾਬ ਪੰਜਾਬੀਆਂ ਦਾ, ਪੰਜਾਬ ਕਿਸੇ ਦਾ ਹੋਰ ਨਹੀਂ ਹੈਗਾ।
ਹੂੰ ਹੂੰ
ਪੰਜਾਬ ਦੇ ਵਿੱਚ ਭਾਸ਼ਾਵਾਂ ਨੇ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਬੋਲੀਆਂ ਜਾਂਦੀਆਂ ਨੇ, ਵੱਖ-ਵੱਖ ਤਰ੍ਹਾਂ ਦੇ ਲੋਕ ਰਹਿੰਦੇ ਨੇ।
ਕੋਈ ਦੋ ਰਾਏ ਨਹੀਂ।
ਪਰ ਜਿਹੜੀ ਤੁਸੀਂ ਗੱਲ ਦੱਸ ਰਹੇ ਹੋ ਕਿ ਨੀਂਹ ਪੱਥਰਾਂ ਦੇ ਉੱਪਰ ਵੱਡੇ ਅੱਖਰਾਂ 'ਚ ਨਾਮ, ਪੰਜਾਬ ਦੇ ਮੁੱਖ ਮੰਤਰੀ ਕਈ ਸਟੇਜਾਂ ਦੇ ਉੱਪਰ ਇਹ ਕਹਿੰਦੇ ਨਜ਼ਰ ਆਉਂਦੇ ਸੀਗੇ ਕਿ ਜਿਹੜਾ ਪੰਜਾਬ ਦੇ ਵਿੱਚ ਨੀਂਹ ਪੱਥਰ ਰੱਖੇ ਜਾਂਦੇ ਨੇ, ਉਹਨਾਂ ਦੇ ਉੱਪਰ ਮਜ਼ਦੂਰਾਂ ਦਾ ਨਾਮ ਕਿਉਂ ਨਹੀਂ, ਮਿਸਤਰੀਆਂ ਦਾ ਨਾਮ ਕਿਉਂ ਨਹੀਂ, ਜਿਨ੍ਹਾਂ ਨੇ ਉਹ ਬਿਲਡਿੰਗਾਂ ਉਸਾਰੀਆਂ ਨੇ ਉਹਨਾਂ ਦੇ ਨਾਮ ਕਿਉਂ ਨਹੀਂ।
ਹੂੰ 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 ਮਿਸਤਰੀਆਂ ਦੇ। ਹੂੰ ਹੂੰ
ਇਹ ਤਾਂ ਬੜੀ ਤਰਾਸਦੀ ਵਾਲੀ ਗੱਲ ਆ ਕਿ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਬੜਾ ਗਾ।
ਹੂੰ
ਤੇ ਮੈਨੂੰ ਚੇਤੇ ਆ ਸੀ ਐਮ ਚੰਨੀ ਹੁੰਦੇ ਸੀ, ਚਰਨਜੀਤ ਸਿੰਘ ਚੰਨੀ ਸਾਡੇ, ਉਹ ਕਹਿੰਦੇ ਹੁੰਦੇ ਸੀ, ਕਹਿੰਦੇ ਕਿ ਵੀ ਸਟੇਟ ਤੇ ਸਟੇਜ ਚਲਾਉਣ 'ਚ ਬੜਾ ਫਰਕ ਹੁੰਦਾ।
ਹੂੰ ਹੂੰ ਤੇ ਸਟੇਜ ਚਲਾਉਣ। ਹੂੰ
ਤਾਂ ਹੁਣ ਦੇਖੋ ਵੀ ਅੱਗੇ ਦੋ ਹਜ਼ਾਰ ਸਤਾਈ ਤੱਕ ਕਿੰਨਾ ਕੁ ਪੰਜਾਬ ਦੇ ਲਈ ਸੋਚਦੇ ਨੇ ਜਾਂ ਕਿੰਨਾ ਕੁ ਪੰਜਾਬ ਦਾ ਭਲਾ ਹੁੰਦਾ, ਹਨਾ।
ਹੂੰ
ਤੇ ਪੰਜਾਬ ਦੇ ਨਾਲ ਮਸਲੇ ਬਹੁਤ ਜੁੜੇ ਹੋਏ ਨੇ। ਸਭ ਤੋਂ ਵੱਡਾ ਮਸਲਾ ਬਈ, ਤੁਸੀਂ ਲੁਧਿਆਣੇ ਤੋਂ ਆਏ ਹੋ, ਲੁਧਿਆਣੇ ਦੇ ਵਿੱਚ ਬਾਈ ਇਲੈਕਸ਼ਨ ਦਾ, ਬਾਈ ਇਲੈਕਸ਼ਨ।
ਹੂੰ ਬਾਈ ਇਲੈਕਸ਼ਨ, ਮੈਂ ਉਹ ਮੈਂ ਉਸੇ ਹਰਜਿੰਦਰ ਉਸੇ ਸਵਾਲ ਵੱਲ ਆ ਰਿਹਾ ਸੀ ਵੀ ਹਾਲਾਂਕਿ ਹੁਣ ਚੁਰਾਨਵੇਂ ਪਚਾਨਵੇਂ ਖਨੀ ਛਿਆਨਵੇਂ ਵਿਧਾਇਕ ਇਹਨਾਂ ਕੋਲੇ ਆਲਰੇਡੀ ਹੈਗੇ ਆ, ਹੈਨਾ, ਤਿੰਨ ਬਾਈ ਇਲੈਕਸ਼ਨ ਇਹਨਾਂ ਨੇ ਜਿੱਤੀਆਂ ਨੇ, ਜਲੰਧਰ ਵਾਲੀ ਵੀ ਜਿੱਤ ਲਈ ਆ।
ਹਾਂ ਹਾਂ ਬਿਲਕੁਲ।
ਹੁਣ ਪੂਰਾ ਜ਼ੋਰ ਲੱਗਿਆ ਪਿਆ ਲੁਧਿਆਣੇ ਵਾਲੀ ਬਾਈ ਇਲੈਕਸ਼ਨ ਜਿੱਤਣ ਤੇ।
ਜੀ।
ਲੁਧਿਆਣੇ ਵਾਲੀ ਬਾਈ ਇਲੈਕਸ਼ਨ ਜਿੱਤਣੀ ਐਡੀ ਇਹਨਾਂ ਲਈ ਜਿਹੜਾ ਹੈਗਾ ਬਕਾਰ ਦਾ ਸਵਾਲ ਕਿਉਂ ਬਣ ਗਈ? ਉਹ ਵੀ ਇੱਕ ਰਾਜ ਸਭਾ ਦੇ ਮੌਜੂਦਾ ਮੈਂਬਰ ਨੂੰ, ਐਮਪੀ ਨੂੰ ਸੀਟ ਛਡਵਾ ਕੇ ਲੁਧਿਆਣੇ ਦੇ ਵਿੱਚ ਉਹਨਾਂ ਨੂੰ ਖੜੇ ਕਰਨਾ, ਮੈਦਾਨ ਦੇ ਵਿੱਚ ਲਿਆਉਣਾ, ਜਦ ਕਿ ਕਿਸੇ ਆਮ ਨੂੰ ਹੋਰ ਨੂੰ ਵੀ ਟਿਕਟ ਦਿੱਤੀ ਜਾ ਸਕਦੀ ਸੀ, ਪਰ ਲੁਧਿਆਣੇ ਵਾਲੀ ਚੋਣ ਇੰਨੀ ਇਹਨਾਂ ਲਈ ਕਿਉਂ ਜ਼ਰੂਰੀ ਬਣ ਗਈ?
ਲੁਧਿਆਣੇ ਵਾਲੀ ਚੋਣ ਦੇ ਦੋ ਕਾਰਨ ਆ ਬਈ। ਇੱਕ ਤਾਂ ਮਤਲਬ ਲੁਧਿਆਣਾ ਵੈਸਟ ਜਿਹੜਾ ਕਿ ਉੱਥੇ ਪ੍ਰਵਾਸੀ ਵੋਟ ਬਹੁਤ ਜ਼ਿਆਦਾ ਆ।
ਹੂੰ
ਦੂਸਰਾ ਲੁਧਿਆਣੇ ਦੇ ਵਿੱਚ ਜਿਹੜੀ ਕਿ ਸਭ ਤੋਂ ਇੰਟਰਸਟਿੰਗ ਗੱਲ ਇਹ ਆ ਕਿ ਉੱਥੇ ਅਕਾਲੀ ਦਲ ਨੇ ਆਪਣਾ ਬੰਦਾ ਖੜਾ ਕਰਤਾ।
ਹੂੰ
ਅਕਾਲੀ ਦਲ ਦਾ ਜੋ ਬੰਦਾ, ਅਕਾਲੀ ਦਲ ਨੇ ਜਿਵੇਂ ਪਿਛਲੇ ਚਾਰ ਬਾਈ ਇਲੈਕਸ਼ਨਾਂ ਦੇ ਵਿੱਚ ਬਾਈਕਾਟ ਰੱਖਿਆ, ਲਗਾਤਾਰ ਅਕਾਲੀ ਦਲ ਡਾਊਨਫਾਲ ਤੇ ਆਇਆ, ਇਸ ਵਾਰ ਸ਼ਾਇਦ ਕਿਤੇ ਨਾ ਕਿਤੇ ਜਾ ਕੇ ਫੇਰ ਅਕਾਲੀ ਦਲ ਚਰਚਾ ਦੇ ਵਿੱਚ ਆ।
ਬਿਲਕੁਲ ਬਿਲਕੁਲ। ਹੂੰ
ਤੇ ਇੱਕ ਉੱਥੇ ਗੁਰਪ੍ਰੀਤ ਸਿੰਘ ਗੁਰਪ੍ਰੀਤ ਗੋਗੀ, ਜਿਨ੍ਹਾਂ ਦੀ ਡੈਥ ਹੋ ਗਈ ਸੀ, ਦੇਹਾਂਤ ਹੋ ਗਿਆ ਸੀ, ਬੜੇ ਸੁਣਨ ਦੇ ਵਿੱਚ ਆਈ, ਜਦੋਂ ਤੁਸੀਂ ਲੁਧਿਆਣੇ ਦੇ ਲੋਕਾਂ ਦੇ ਵਿੱਚ ਵਿਚਰੋਗੇ ਨਾ, ਬੜੇ ਇਮਾਨਦਾਰ ਬੰਦੇ ਸੀ ਉਹ, ਬੜੇ ਘੈਂਟ, ਜਿਹਨੂੰ ਆਪਾਂ ਕਹਿ ਲਈਏ ਵੀ ਘੈਂਟ ਬੰਦੇ ਸੀ ਉਹ।
ਹੂੰ ਦੇਹਾਂਤ ਹੋ ਗਿਆ। ਹੂੰ ਇਮਾਨਦਾਰ ਬੰਦੇ ਸੀ। ਹੂੰ ਹੂੰ ਹੂੰ
ਉਹਨਾਂ ਦਾ ਦੇਹਾਂਤ ਹੋ ਗਿਆ, ਚਲੋ ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਹਨਾ।
ਜੀ।
ਤੇ ਉਹ ਬੰਦੇ ਬਾਰੇ ਅੱਜ ਤੱਕ ਲੁਧਿਆਣੇ ਦੇ ਵਿੱਚੋਂ ਕੋਈ ਨੈਗੇਟਿਵਿਟੀ ਨਿਕਲੀ ਨਹੀਂ ਹੈਗੀ।
ਹੂੰ
ਦੂਸਰਾ ਲੁਧਿਆਣੇ ਦੀ ਬਾਈ ਇਲੈਕਸ਼ਨ ਜਿੱਤਣ ਦਾ ਇਹ ਵੀ ਕਾਰਨ ਮੰਨਿਆ ਜਾ ਸਕਦਾ ਕਿ ਬੁੱਢੇ ਨਾਲੇ ਨੂੰ ਲੈ ਕੇ ਇੱਕ ਮੋਰਚਾ ਲੱਗਿਆ ਸੀ, ਬੁੱਢੇ ਦਰਿਆ ਨੂੰ ਲੈ ਕੇ, ਕਿ ਇਹਦਾ ਪਾਣੀ ਹੈ ਜਿਹੜਾ ਉਹ ਸਾਫ਼ ਨਹੀਂ ਹੈਗਾ, ਜਿਹੜਾ ਇੰਡਸਟਰੀ ਵਾਲਾ ਏਰੀਆ ਉਹਦੇ ਵਿੱਚ ਗੰਦਾ ਪਾਣੀ ਪਾ ਰਿਹਾ, ਉੱਥੇ ਹਲੇ ਵੀ ਸ਼ਾਇਦ ਉਹ ਉਵੇਂ ਜ਼ਿਕਰੀ ਹੋਵੇ ਨਾ ਸਾਫ਼ ਹੋਇਆ ਹੋਵੇ।
ਹੂੰ ਬਿਲਕੁਲ। ਹੂੰ ਉਵੇਂ ਜਿਵੇਂ ਹੀ ਆ। ਹੂੰ
ਤੇ ਇਹ ਵੀ ਸ਼ਾਇਦ ਕਿਤੇ ਨਾ ਕਿਤੇ ਜਾ ਕੇ ਕਾਰਨ ਮੰਨਿਆ ਜਾ ਸਕਦਾ, ਕਿਉਂਕਿ ਪਿਛਲੇ ਦਿਨੀ ਇਹਨਾਂ ਦੇ ਵਿਧਾਨ ਸਭਾ ਦੇ ਵਿੱਚ ਵੀ ਕਾਫੀ ਚਰਚਾ ਚੱਲੀ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਸੀਚੇਵਾਲ ਦੇ ਉੱਪਰ ਵੀ ਕਾਫੀ ਜਿਹੜੇ ਕਿ ਤੰਜ ਕੀਤੇ, ਹਨਾ।
ਤੰਜ ਕੀਤਾ ਸੀ।
ਅਜਿਹਾ ਕੁਝ ਵੀ ਸਾਹਮਣੇ ਹੋ ਸਕਦਾ। ਤੇ ਇੱਕ ਵਿਰੋਧੀ ਧਿਰਾਂ ਇਹ ਵੀ ਕਹਿੰਦੀਆਂ ਨਜ਼ਰ ਆਉਂਦੀਆਂ ਨੇ ਕਿਤੇ ਨਾ ਕਿਤੇ ਜਾ ਕੇ, ਕਹਿੰਦੇ ਵੀ ਜਿਹੜਾ ਸੰਜੀਵ ਅਰੋੜਾ ਜੀ ਨੇ ਉਹਨਾਂ ਨੂੰ ਲੁਧਿਆਣੇ ਬਾਈ ਇਲੈਕਸ਼ਨ ਦੇ ਵਿੱਚ ਉਤਾਰ ਕੇ ਉਹਨਾਂ ਦੀ ਸੀਟ ਕਿਤੇ ਇਹ ਨਾ ਹੋਵੇ ਕਿ ਦਿੱਲੀ ਦੇ ਕਿਸੇ ਹਾਰੇ ਹੋਏ ਮੰਤਰੀ ਨੂੰ ਦਿੱਤੀ ਜਾਵੇ, ਵੱਡੇ ਲੀਡਰ ਨੂੰ ਦਿੱਤੀ ਜਾਵੇ, ਹਨਾ।
ਹੂੰ ਵੱਡੇ ਲੀਡਰ ਨੂੰ। ਹੂੰ ਹੂੰ ਕਿਆਸ ਰਾਈਆਂ ਹੈਗੀਆਂ।
ਇਹ ਵੀ ਵਿਰੋਧੀ ਧਿਰਾਂ ਦੇ ਕਿਆਸ ਰਾਈਆਂ ਹੈਗੀਆਂ ਨੇ ਵੀ ਜੇਕਰ ਸੰਜੀਵ ਅਰੋੜਾ ਹੋਰੀਂ ਉੱਥੋਂ ਜਿੱਤਦੇ ਨੇ, ਜਿੱਤ ਪ੍ਰਾਪਤ ਹੁੰਦੀ ਆ, ਤਾਂ ਸ਼ਾਇਦ ਰਾਜ ਸਭਾ ਦਾ ਮੈਂਬਰ ਕਿਸੇ ਨੂੰ ਹੋਰ ਭੇਜਿਆ ਜਾਵੇ।
ਹੂੰ ਹੂੰ
ਇਹ ਕਿਆਸ ਰਾਈਆਂ ਹੈਗੀਆਂ ਨੇ।
ਇਸੇ ਕਰਕੇ ਜਿਹੜੀ ਹੈਗੀ ਦਿੱਲੀ ਲੌਬੀ ਵੱਡੇ ਪੱਧਰ ਤੇ ਪੰਜਾਬ 'ਚ ਵਿਚਰ ਰਹੀ ਆ, ਔਰ ਜਿਹੜੇ ਐਲਾਨ ਕੀਤੇ ਜਾ ਰਹੇ ਆ, ਜਿਵੇਂ ਅੱਜ ਵਪਾਰੀਆਂ ਨੂੰ ਲੈ ਕੇ ਇੱਕ ਐਲਾਨ ਦਿੱਲੀ ਦੇ ਸਾਬਕਾ ਸੀਐਮ ਕਹਿ ਸਕਦੇ ਆ ਉਹਨਾਂ ਵੱਲੋਂ ਕੀਤਾ ਗਿਆ। ਜੋ ਐਲਾਨ ਪੰਜਾਬ ਦੇ ਸੀਐਮ, ਮੌਜੂਦਾ ਸੀਐਮ ਵੱਲੋਂ ਹੋਣਾ ਚਾਹੀਦਾ ਸੀ, ਉਹ ਦਿੱਲੀ ਦੇ ਲੀਡਰ ਵੱਲੋਂ ਹੋ ਰਿਹਾ ਵੀ ਵਪਾਰੀਆਂ ਲਈ ਵੀ ਅਸੀਂ ਇੱਕ ਜਿਹੜਾ ਗਠਨ ਕਰਾਂਗੇ, ਕੋਈ ਵੱਡਾ ਇੱਕ ਅਸੀਂ ਬਣਾਵਾਂਗੇ ਕੋਈ ਐਨਜੀਓ ਜਿਹੜਾ ਵਪਾਰੀਆਂ ਨੂੰ ਸਿਕਿਉਰਿਟੀ ਦੇਵੇਗਾ, ਵਪਾਰੀਆਂ ਦੇ ਮਸਲਿਆਂ ਨੂੰ ਵੇਖੇਗਾ।
ਵਪਾਰੀਆਂ ਦੇ ਲਈ ਸਿਕਿਉਰਿਟੀ ਜਾਂ ਵਪਾਰੀਆਂ ਦੇ ਲਈ ਵੱਡੀ ਐਨ ਜੀ ਓ ਦਾ ਜਿਹੜਾ ਉਹਨਾਂ ਦਾ ਐਲਾਨ ਸੀ, ਉਹ ਕਿਸੇ ਨੇ ਵੀ ਕੀਤਾ ਚੰਗਾ ਕੀਤਾ, ਕਿਉਂਕਿ ਪੰਜਾਬ ਦੇ ਵਪਾਰੀ ਆ ਜਿਹੜੇ ਉਹ ਪਹਿਲਾਂ ਹੀ ਘਾਟੇ ਦੇ ਵਿੱਚ ਜਾ ਰਹੇ ਨੇ।
ਹੂੰ ਹੂੰ ਹਾਂ, ਬਾਹਰ ਜਾ ਰਹੇ ਆ।
ਪੰਜਾਬ ਦੇ ਵਪਾਰੀ ਤੁਸੀਂ ਐਂ ਦੇਖੋ, ਮੈਂ ਆਪਣੀ ਨਿੱਜੀ ਦੱਸਦਾ, ਮੈਂ ਆੜ੍ਹਤ ਦੀ ਦੁਕਾਨ 'ਤੇ ਬੈਠਾ ਆਪਣੇ ਆੜ੍ਹਤੀਏ ਕੋਲੇ ਹਿਸਾਬ ਕਰਨ ਗਏ, ਚਲੋ ਹਾੜੀ ਸੌਣੀ ਦਾ ਹੁੰਦਾ ਜਿਹੜਾ, ਹਨਾ। ਆੜ੍ਹਤੀਏ ਦੇ ਆਪਦੇ ਬੋਲ ਸੀ, ਉਹ ਕਹਿੰਦਾ ਕਿ ਮੇਰਾ ਮੁੰਡਾ ਕਹਿੰਦਾ ਵੀ ਪਹਿਲਾਂ ਪਾਪਾ ਕੈਬਨ ਲਵਾਓ, ਕੈਬਨ ਲਵਾ ਕੇ ਵੀ ਉਹਦੇ ਵਿੱਚ ਕੁਰਸੀਆਂ ਲਾਓ, ਕੈਬਨ ਦੇ ਵਿੱਚ ਅਜਿਹਾ ਹੋਣਾ ਚਾਹੀਦਾ ਕਿ ਮੈਨੂੰ ਬਾਹਰ ਬੰਦਾ ਤਾਂ ਦਿਖੇ, ਬਾਹਰਲੇ ਨੂੰ ਮੈਂ ਨਾ ਦਿਖਾਂ।
ਹੂੰ ਹੂੰ ਬਿਲਕੁਲ।
ਇੰਨਾ ਡਰ ਪੈਦਾ ਹੋਇਆ ਹੋਇਆ ਪੰਜਾਬ ਦੇ ਵਪਾਰੀਆਂ ਦੇ ਵਿੱਚ। ਉਹ ਕਹਿੰਦੇ ਕਿ ਵੀ ਜਣਾ ਖਣਾ ਜਾ ਕੇ ਕਿਸੇ ਨੂੰ ਗੋਲੀ ਮਾਰ ਦਿੰਦਾ, ਜਣਾ ਖਣਾ ਜਾ ਕੇ ਕਿਸੇ ਦਾ ਮਰਡਰ ਕਰ ਦਿੰਦਾ, ਹਨਾ, ਲੁੱਟ ਖੋਹ ਆਮ ਹੋ ਗਈ।
ਹਾਂ, ਲੁੱਟ ਖੋਹ ਆਮ ਹੋ ਗਈ,
ਪਹਿਲਾਂ ਕੀ ਹੁੰਦਾ ਸੀ, ਜਦੋਂ ਅੱਜ ਤੋਂ ਚਾਲੀ ਸਾਲ ਪਹਿਲਾਂ ਜਾਂ ਵੀਹ ਸਾਲ ਪਹਿਲਾਂ ਆਪਾਂ ਜਾਂਦੇ ਸੀ ਛੋਟੇ ਛੋਟੇ ਹੁੰਦੇ ਆੜ੍ਹਤੀਆਂ ਦੀਆਂ ਦੁਕਾਨਾਂ 'ਤੇ, ਤਾਂ ਆੜ੍ਹਤੀਏ ਸਾਹਮਣੇ ਗੱਲਾ ਰੱਖੀ ਬੈਠੇ ਹੁੰਦੇ ਸੀ, ਸਾਹਮਣੇ ਗਿਣ ਕੇ ਸਾਹਮਣੇ ਗਿਣ ਕੇ ਨੋਟ ਅਗਲੇ ਨੂੰ ਦੇ ਵੀ ਦਿੰਦੇ ਸੀ ਤੇ ਲੈ ਵੀ ਲੈਂਦੇ ਸੀ, ਤੇ ਉਸੇ ਤਿਜੋਰੀ ਦੇ ਵਿੱਚ ਉਹ ਬਿਨਾਂ ਲੌਕ ਤੋਂ ਚਾਬੀ ਵਿੱਚ ਹੀ ਕਈ ਵਾਰ ਛੱਡ ਜਾਂਦੇ ਸੀ।
ਸਾਹਮਣੇ ਨੋਟ ਗਿਣਦੇ ਸੀ। ਹੂੰ
ਆਪਾਂ ਛੋਟੇ ਛੋਟੇ ਹੁੰਦੇ ਉਹ ਦੇਖਦੇ ਸੀ।
ਬਿਲਕੁਲ ਬਿਲਕੁਲ ਬਿਲਕੁਲ
ਉਹ ਇਮਾਨਦਾਰੀ ਕਿਤੇ ਨਾ ਕਿਤੇ ਜਾ ਕੇ ਖਤਮ ਹੋ ਗਈ ਬਾਈ। ਉਹ ਇਮਾਨਦਾਰੀ ਖਤਮ ਹੋਣ ਦਾ ਵੀ ਕਾਰਨ ਇਹੀ ਬਣਿਆ ਕਿ ਜਿਹੜਾ ਨਸ਼ਾ ਗਾ ਉਹ ਵਾਧਾ ਨਜ਼ਰ ਆ ਰਿਹਾ, ਕ੍ਰਾਈਮ ਆ ਜਿਹੜਾ ਉਹ ਵਾਧਾ ਨਜ਼ਰ ਆ ਰਿਹਾ।
ਸਹੀ ਹੈ, ਬਹੁਤ ਵਾਧਾ ਨਜ਼ਰ ਆ,
ਹੁਣ ਦੇਖਦੇ ਹਾਂ ਕਿ ਇਕੱਤੀ ਮਈ ਤੱਕ ਨਸ਼ਾ ਖਤਮ ਹੁੰਦਾ ਜਾਂ ਨਹੀਂ ਹੁੰਦਾ, ਹਨਾ।
ਬਿਲਕੁਲ।
ਤੇ ਦੂਜੀ ਗੱਲ ਪੰਜਾਬ ਦੇ ਪਾਣੀਆਂ ਦੀ।
ਹੂੰ
ਪੰਜਾਬ ਨੂੰ ਜੇਕਰ ਅੱਜ ਵਪਾਰੀਆਂ ਦੇ ਲਈ ਐਲਾਨ ਕੀਤਾ ਸੀ ਤਾਂ ਪੰਜਾਬ ਦੇ ਪਾਣੀਆਂ ਦੇ ਲਈ ਵੀ ਐਲਾਨ ਕਰਨਾ ਸੀ, ਪੰਜਾਬ ਦੀ ਕਿਸਾਨੀ ਦੇ ਲਈ ਵੀ ਐਲਾਨ ਕਰਨਾ ਸੀ। ਪੰਜਾਬ ਦੇ ਕਿਸਾਨ ਬੇਹੱਦ ਦੁਖੀ ਨੇ, ਪੰਜਾਬ ਦੇ ਵਪਾਰੀ ਨੇ ਜਿਹੜੇ ਛੋਟਾ ਦੁਕਾਨਦਾਰ ਆ ਨਾ, ਜਦੋਂ ਆ ਵੱਡੇ ਵੱਡੇ ਆਊਟਲੈਟ ਆ ਗਏ, ਵੱਡੇ ਵੱਡੇ ਮਾਲ ਆ ਗਏ, ਜਿਹੜਾ ਛੋਟਾ ਦੁਕਾਨਦਾਰ ਆ ਨਾ ਉਹ ਕਿਤੇ ਨਾ ਕਿਤੇ ਜਾ ਕੇ ਖਤਮ ਤਾਂ ਹੋ ਹੀ ਗਿਆ ਬਈ।
ਬੇਹੱਦ। ਉਹ ਵੀ ਖਤਮ ਹੋ ਗਿਆ।
ਉਹਨੇ ਨਾ ਕਿਤੇ ਨਾ ਕਿਤੇ ਜਾ ਕੇ ਜਿਹੜੀਆਂ ਰੱਸੀਆਂ ਉਹ ਵੇਚਦੇ ਹੁੰਦੇ ਸੀ ਬਾਣ ਦੀਆਂ, ਉਹ ਚੱਕ ਕੇ ਆਪਣੇ ਗਲਾਂ 'ਚ ਪਾਉਣੀਆਂ ਸ਼ੁਰੂ ਕਰ ਦੇਣੀਆਂ ਨੇ।
ਹੂੰ ਇਹ ਸੱਚਾਈ ਆ।
ਇਹ ਇਹ ਸੱਚਾਈ ਹੈ ਇੱਕ, ਇਹ ਪੰਜਾਬ ਦੀ ਸੱਚਾਈ ਹੈ। ਜਿਹੜਾ ਕੋਈ ਵੱਡਾ ਵਪਾਰੀ ਵਰਗ ਨਾਲ ਜੁੜ ਗਿਆ ਜਾਂ ਵੱਡਾ ਵਪਾਰੀ ਬਣ ਗਿਆ, ਉਹਦੇ ਲਈ ਤਾਂ ਐਲਾਨ ਕਰ ਗਏ ਠੀਕ ਆ, ਛੋਟੇ ਦੁਕਾਨਦਾਰਾਂ ਲਈ ਕੀ ਕੀਤਾ?
ਹੂੰ
ਕੁਛ ਵੀ ਨਹੀਂ ਕੀਤਾ।
ਬਿਲਕੁਲ। ਪਿੰਡਾਂ ਦੀਆਂ ਹੱਟੀਆਂ ਹੁਣ ਖਤਮ ਹੋ ਗਈਆਂ,
ਪਿੰਡਾਂ ਦੀਆਂ ਹੱਟੀਆਂ ਰੁਪਈਏ ਦੀਆਂ ਚਾਰ ਟੌਫੀਆਂ ਆਉਂਦੀਆਂ ਸੀ ਤੇ ਅੱਜ ਅੱਧੀ ਵੀ ਨਹੀਂ ਆਉਂਦੀ ਮੈਨੂੰ ਲੱਗਦਾ।
ਅੱਧੀ ਵੀ ਨਹੀਂ ਹੂੰ
ਇਹ ਚੀਜ਼ਾਂ ਹੈਗੀਆਂ ਨੇ। ਪੰਜਾਬ ਦੇ ਕਿਸਾਨਾਂ ਲਈ ਕੀ ਐਲਾਨ ਕੀਤਾ? ਕੁਝ ਵੀ ਨਹੀਂ। ਪੰਜਾਬ ਪੰਜਾਬ ਦੇ ਕਿਸਾਨਾਂ ਨੇ ਧਰਨੇ ਲਾਏ, ਪੰਜਾਬ ਦੇ ਕਿਸਾਨਾਂ ਨੇ ਮੁਜ਼ਾਹਰੇ ਕੀਤੇ ਤੇ ਉਹਨਾਂ ਦੀਆਂ ਹਲੇ ਤੱਕ ਟਰਾਲੀਆਂ ਨਹੀਂ ਮਿਲੀਆਂ, ਉਹਨਾਂ ਦੇ ਹਲੇ ਤੱਕ ਏਸੀ ਨਹੀਂ ਮਿਲੇ, ਉਹਨਾਂ ਦੇ ਹਲੇ ਤੱਕ ਰੋੜੀ ਦੀਆਂ ਵਸਤਾਂ ਨਹੀਂ ਮਿਲੀਆਂ, ਹਨਾ?
ਬਿਲਕੁਲ। ਹੂੰ ਬਿਲਕੁਲ।
ਇਹ ਚੀਜ਼ਾਂ ਹੈਗੀਆਂ।
ਔਰ ਪਹਿਲੀ ਸਰਕਾਰ ਆ ਜਿਹਨੇ ਟਰਾਲੀ ਚੋਰ ਦਾ ਜਿਹੜਾ ਹੈਗਾ ਧੱਬਾ ਆਪਣੇ ਉੱਪਰ ਲਵਾ ਲਿਆ।
ਹਾਂ ਬਿਲਕੁਲ, ਹਰੇਕ ਜਗ੍ਹਾ ਤੇ ਜਾ ਕੇ ਪੁੱਛਿਆ ਜਾਂਦਾ, ਕੋਈ ਵੀ ਮੰਤਰੀ ਆਉਂਦਾ, ਕੋਈ ਵੀ ਇਹਨਾਂ ਦਾ ਐਮ ਐਲ ਏ ਆਉਂਦਾ, ਪੁੱਛਿਆ ਜਾਂਦਾ ਵੀ ਸਾਡਾ ਭਾਈ ਸਮਾਨ ਤਾਂ ਦੇ ਦਿਓ, ਕਿੱਥੇ ਆ?
ਹੂੰ
ਕਿਸਾਨਾਂ ਦੇ ਵੱਲੋਂ ਇਹ ਗੱਲਾਂ ਕੀਤੀਆਂ ਜਾਂਦੀਆਂ ਨੇ ਤੇ ਪੰਜਾਬ ਦੇ ਦਿਨ ਆ ਜਿਹੜੇ ਉਹ ਇਹ ਕਹਿੰਦੇ ਆ ਕਿ ਅਰਦਾਸ ਕਰਦੇ ਆ ਕਿ ਬਦਲਣ ਪੰਜਾਬ। ਜਿਵੇਂ ਮੁੱਖ ਮੰਤਰੀ ਕਹਿੰਦੇ ਨੇ ਕਿ ਰੰਗਲਾ ਪੰਜਾਬ ਬੜੀ ਛੇਤੀ ਬਣਾਵਾਂਗੇ, ਤਾਂ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਊਗਾ, ਤੇ ਉਹ ਪੰਜਾਬ ਦੁਬਾਰਾ ਤੋਂ ਰੰਗਲਾ ਪੰਜਾਬ ਬਣੇ।
ਜੀ, ਧੰਨਵਾਦ ਹਰਜਿੰਦਰ।
ਜੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।